ਗੰਨੇ ਦਾ ਰਸ ਵੇਚਣ ਦੀ ਆੜ ਵਿੱਚ ਵੇਚ ਰਿਹਾ ਸੀ ਚైనా ਡੋਰ 768 ਗੱਟੂਆਂ ਸਮੇਤ ਪੁਲਿਸ ਨੇ ਕੀਤਾ ਕਾਬੂ ਰਸ ਦੇ ਬੇਲਣੇ ਦੀ ਆੜ ਵਿੱਚ ਖੁੰਨੀ ਕਿਹਾ ਜਾਂਦੀ ਚైనా ਡੋਰ ਦੇ ਗੱਟੂ ਵੇਚਣ ਵਾਲਾ ਵਿਅਕਤੀ ਪੁਲਿਸ ਨੇ ਭਾਰੀ ਮਾਤਰਾ ਵਿੱਚ ਖੁੰਨੀ ਡੋਰ ਦੇ ਗੱਟੂਆਂ ਸਮੇਤ ਗ੍ਰਿਫਤਾਰ ਕੀਤਾ ਕਾਦੀਆਂ ਪੁਲਿਸ ਨੂੰ ਇਹ ਕਾਮਯਾਬੀ ਸਪੈਸ਼ਲ ਸੈੱਲ ਦੀ ਮਦਦ ਨਾਲ ਹਾਸਲ ਹੋਈ ਹੈ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਆ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ सोनू ਨਾਂ ਦਾ ਵਿਅਕਤੀ ਜੋ ਗੰਨੇ ਦੇ ਰੋਹ ਦਾ ਕੰਮ ਕਰਦਾ ਉਸ ਦੀ ਆਰਚ ਚ ਚైనా ਡੋਰ ਦੇ ਗੱਟੂ ਵੇਚ ਰਿਹਾ ਸੀ ਸਪੈਸ਼ਲ ਸੈੱਲ ਦੇ ਸਹਿਯੋਗ ਨਾਲ ਇੱਕ ਸੂਚਨਾ ਮਿਲੀ ਤੇ ਇਸ ਅਧਾਰ ਤੇ ਵਿਅਕਤੀ ਨੂੰ 768 ਚైనా ਡੋਰ ਦੇ ਗੱਟੂਆਂ ਨਾਲ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਇਸ ਸਬੰਧੀ ਡੀਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਚైనా ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇ ਕੋਈ ਵਿਅਕਤੀ ਚైనా ਡੋਰ ਵੇਚਦਾ ਫੜਿਆ ਜਾਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਕਾਦਨੀਆ ਖਾਨੇ ਵਿੱਚ ਕੀ ਕ੍ਰਿਤ ਦੋਸ਼ੀ ਆਪ ਸੋਨ ਜਿਲ ਸੋਨੂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦਨੀ ਕੋਸ ਵੱਲੋਂ ਜੋ ਤੋ ਜਿੱਦ ਕੋਲ ਕੇ ਬਹੁਤ 16 ਡੱਬੇ ਚైనా ਡੋਰ ਦੇ ਬਰਾਮਦ ਹੋਏ ਆ ਇੱਕ ਡੱਬੇ ਵਿੱਚ 48 ਡਟੂ ਨੇ ਟੋਟਲ ਇਸ 768 ਡਟੂ ਬੰਦੇ ਨੇ ਕਿਉਂਕਿ ਚైనా ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈ ਲਾ ਕੇ ਇਹ ਇਹਦਾ ਇਹ ਯੂਜ਼ ਦੇ ਨਾਲ ਜਿਹੜਾ ਦੁੱਖਣੀ ਜਾਨ ਖਤਰਾ ਹੁੰਦਾ ਹੈ ਸਿਰਫ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ ਜੂਥ ਨਾਲ ਜੰਪਤਰਾ ਹੁੰਦਾ ਹੈ ਕਿ ਪੰਛੀ ਹੁੰਦੇ ਉਹਨਾਂ ਦੇ ਪਰਵਗਰ ਕੱਟੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਨੂੰ ਜਾਨ ਖਤਰਾ ਹੁੰਦਾ ਹੈ ਉਸ ਤਹਤ ਇਹਦਾ ਜੀ ਬੜੀ ਇਹ ਸਮਾਜ ਦੇ ਵਿੱਚ ਵੀ ਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਅਸਦੀ ਸਾਹਿਬ ਜੀ ਇਹ ਵੀ ਜੀ ਡਿਫਰੈਂਸ ਤੇ ਇਹਦੇ ਖਿਲਾਫ ਬੜੀ ਇਹਨੂੰ ਪਦਾਰਥ ਤੇ ਮਹੌਮ ਚੜੀ ਹੋਈ ਹੈ ਉਸੇ ਮਹੌਮ ਦੇ ਤਹਿਤ ਕੱਲ੍ਹਿਆ ਕੱਲ੍ਹ ਖਾਣਾ ਕਾਧੀਆਂ ਵੱਲੋਂ ਸਪੈਸ਼ਲ ਭਰਾਂ ਦੀ ਮਦਦ ਨਾਲ ਖਾਣਾ ਕਾਧੀਆਂ ਵਿਖੇ ਜਿਹੜੇ ਮਿਸਟਰ ਸੋਨੂ ਹੈ ਜੀ ਸੋਨ ਨਿਕਲੂ ਪੂਨਾ ਬੇਟੀਆਂ ਰੰਮਪਤੀਆਂ ਘਟੂਆਂ ਦੀਆਂ ਇੱਕ ਬੇਟੀ ਦੇ ਵਿੱਚ ਆਊਟ 42 ਘਟੂਣੇ ਟੋਟਲ ਇਹ 768 ਘਟੂ ਬੰਦੇ ਨੇ ਕੋਈ ਕੁ ਬਰਾਮ ਕਰਕੇ ਇਹਨਾਂ ਨੇ ਕਾਨੂੰਨ ਸਰਕਾਰ ਨੂੰ ਕਰਦਿਆਂ ਹੋਇਆ ਉਹਦੇ ਖਿਲਾਫ परचा नंबर तीन तीन एक पच्चीर किया अंडरसैक्शन बी एन एस दो सौ तेई एक सौ पच्ची इन्होंने पंद्रह इनवायमेंट प्रोटैक्शन एक्ट से एक अठवंजा वाइल्ड लाइफ प्रोटैक्शन एक्ट लगाया इन्हों खिलाफ कार्रवाई कर रहा है परिशन आरभिया इसको गांह फर हो जा रही है कि यह इस तुम फजर कितों लैके आता है वो जितना इतना ਇਦੇ ਵਿੱਚ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨੂੰ ਇਹ ਚైనా ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ ਉਹਨੂੰ ਕਿਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਜਿਹੜੇ ਉਹਨਾਂ ਨੇ ਬੜਾ ਪਤੰਗ ਉਡਾਣੀ ਹੈ ਉਹ ਜਰਨਲ ਯੂਜ਼ ਕਰਨ ਤੇ ਕੋਈ ਵੀ ਜਾਣ ਦੇ ਨਾਮ ਲਵਾੜ ਨਾ ਕਰਨ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਪਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਅਦ ਜਾਣ ਉਹ ਥੋੜੇ ਜਿਹਾ ਆਪਣੇ ਫਾਇਦੇ ਖਾਤਰ ਲੋਕਾਂ ਨੂੰ ਜਾਣ ਨਾ ਨਾ ਗੰਨੇ ਦਾ ਰਸ ਵੇਚਣ ਦੀ ਆੜ ਵਿੱਚ ਵੇਚ ਰਿਹਾ ਸੀ ਚైనా ਡੋਰ 768 ਗੱਟੂਆਂ ਸਮੇਤ ਪੁਲਿਸ ਨੇ ਕੀਤਾ ਕਾਬੂ ਰਸ ਦੇ ਬੇਲਣੇ ਦੀ ਆੜ ਵਿੱਚ ਖੁੰਨੀ ਕਿਹਾ ਜਾਂਦੀ ਚైనా ਡੋਰ ਦੇ ਗੱਟੂ ਵੇਚਣ ਵਾਲਾ ਵਿਅਕਤੀ ਪੁਲਿਸ ਨੇ ਭਾਰੀ ਮਾਤਰਾ ਵਿੱਚ ਖੁੰਨੀ ਡੋਰ ਦੇ ਗੱਟੂਆਂ ਸਮੇਤ ਗ੍ਰਿਫਤਾਰ ਕੀਤਾ ਕਾਦੀਆਂ ਪੁਲਿਸ ਨੂੰ ਇਹ ਕਾਮਯਾਬੀ ਸਪੈਸ਼ਲ ਸੈੱਲ ਦੀ ਮਦਦ ਨਾਲ ਹਾਸਲ ਹੋਈ ਹੈ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਆ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ सोनू ਨਾਂ ਦਾ ਵਿਅਕਤੀ ਜੋ ਗੰਨੇ ਦੇ ਰੋਧਾ ਕੰਮ ਕਰਦਾ ਉਸ ਦੀ ਆਰਚ ਚ ਚਾਈਨਾ ਡੋਰ ਦੇ ਗੱਟੂ ਵੇਚ ਰਿਹਾ ਸੀ ਸਪੈਸ਼ਲ ਸੈੱਲ ਦੇ ਸਹਿਯੋਗ ਨਾਲ ਇੱਕ ਸੂਚਨਾ ਮਿਲੀ ਤੇ ਇਸ ਅਧਾਰ ਤੇ ਵਿਅਕਤੀ ਨੂੰ 768 ਚਾਈਨਾ ਡੋਰ ਦੇ ਗੱਟੂਆਂ ਨਾਲ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਇਸ ਸਬੰਧੀ ਡੀਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇ ਕੋਈ ਵਿਅਕਤੀ ਚਾਇਨਾ ਡੋਰ ਵੇਚਦਾ ਫੜਿਆ ਜਾਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਕਾਦੀਆਂ ਖਾਨੇ ਵਿੱਚ ਇੱਕ ਪ੍ਰਤੋਦੋਸ਼ੀ ਆਪ ਸੋਨ ਨੂੰ ਸੋਨੂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦਨੀ ਕੋਸਵਲਾ ਨੂੰ ਜੇ ਤੁਹਾਨੂੰ ਜੀ ਤੁਹਾਨੂੰ ਕਿ ਬਹੁਤ 16 ਡੱਬੇ ਚਾਇਨਾ ਡੋਰ ਦੇ ਬਰਾਮਦ ਹੋਏ ਆ ਇੱਕ ਡੱਬੇ ਵਿੱਚ 48 ਗਟੂਨੇ ਟੋਟਲ ਇਸ 768 ਗਟੂਨੇ ਬੰਦੇ ਨੇ ਕਿਉਂਕਿ ਚਾਇਨਾ ਡੋਰ ਦਾ ਇੱਕ ਬੜਾ ਦੁਪਸਤਰਨ ਹੈ ਕਿ ਇਹ ਇਹਦਾ ਜਿਹੇ ਯੂਜ਼ ਦੇ ਨਾਲ ਜਿਹੜਾ ਦੁੱਖਣੀ ਜਾਨ ਖਤਰਾ ਹੁੰਦਾ ਹੈ ਸਿਰਫ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ ਯੂਜ਼ ਨਾਲ ਜਾਨ ਖਤਰਾ ਹੁੰਦਾ ਸਿਰਫ ਪੰਛੀ ਹੁੰਦੇ ਉਹਨਾਂ ਦੇ ਪਰਵਾਰ ਘਰ ਕੱਟੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਨੂੰ ਜਾਨ ਖਤਰਾ ਹੁੰਦਾ ਉਸ ਤਹਿਤ ਇੱਕ ਦਾ ਜੀ ਬੜੀ ਇਹ ਸਮਾਜ ਦੇ ਵਿੱਚ ਵੀ ਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਅਸਦੀ ਸਾਹਿਬ ਸ਼੍ਰੀ ਐਲਮੀ ਜੀ ਡਾਇਰੈਕਟਰ ਤੇ ਇਹਦੇ ਖਿਲਾਫ ਬੜੀ ਨੰਨੀ ਪਦਾਰਥ ਤੇ ਮਹੌ ਚੜੀ ਹੋਈ ਹੈ ਉਸ ਮੁਹੱਬੇ ਤਹਿਤ ਕਲਿਆਂ ਕਲ ਖਾਣਾ ਕਾਧੀਆਂ ਵੱਲੋਂ ਸਪੈਸ਼ਲ ਭਾਂਂ ਦੀ ਮਦਦ ਨਾਲ ਖਾਣਾ ਕਾਧੀਆਂ ਵਿਖੇ ਜਿਹੜੇ ਮਿਸਟਰ ਸੋਨੂ ਹੈ ਜਿਹੜੇ ਸੋਨੂ ਨਿਕਲੂ ਪੂਨਾ ਪੇਟੀਆਂ ਰਾਮਪਤੀਆਂ ਘਟੂਆਂ ਦੀਆਂ ਇੱਕ ਪੇਟੀ ਦੇ ਵਿੱਚ 48 ਘਟੂਣੇ ਟੋਟਲ ਇਹ 768 ਘਟੂ ਬੰਦੇ ਨੇ ਕੋ ਕੋ ਬ੍ਰਾਮ ਕਰਕੇ ਇਹਨਾਂ ਨੇ ਕਾਨੂੰਨ ਸਰਕਾਰ ਵੀ ਕਰਦਿਆਂ ਹੋਇਆ ਉਹਦੇ ਖਿਲਾਫ परचा नंबर तीन तीन एक पच्ची तो मिस्टर तो किया अंडर सैक्शन बी एन एस दो सौ तेई एक सौ पच्ची नाल ने पंद्रह इनवायरमेंट प्रोटेक्शन एक्ट के एक अठवंजा वाइल्ड लाइफ प्रोटैक्शन एक्ट लगया तो इन्हें खिलाफ कार्रवाई कर रहा है परिशन आरभिया इस फजल होने हो जारी है कि यही इसको फजल कितों लैके आँगा वो जितना जितना होगा नोटिस ਇਦੇ ਵਿੱਚ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨੂੰ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ ਉਹਨੂੰ ਇਹਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਜੀ ਇਹ ਉਹਨਾਂ ਨੇ ਬੜਾ ਤੰਗ ਉਡਾਣੀ ਹੈ ਉਹ ਜਰਨਲ ਯੂਜ਼ ਕਰਨਾ ਤੇ ਕੋਈ ਵੀ ਜਾਣਦੇ ਨਾ ਲਵਾੜ ਨਾ ਕਰਨ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਪਟਾਲਾ ਪੁਲਸ ਵੱਲੋਂ ਕਿ ਇਹਨਾਂ ਨੂੰ ਵੇਚਨ ਦਾ ਬਾਝਾਨ ਉਹ ਥੋੜੇ ਜੇ ਆਪਣੇ ਫਾਇਦੇ ਖਾਤਰ ਲੋਕਾਂ ਦੀ ਜਾਨ ਨਾਲ ਨਾ